ਦੀ ਆਬਾਦੀ ਸਾਡੇ ਯੂਥ ਆਗੂ ਸਰਦਾਰ ਅਵਤਾਰ ਸਿੰਘ ਜੀ ਚੇਅਰਮੈਨ ਸਾਹਿਬ ਰਹੇ ਤੋਂ ਬਹੁਤ ਉਹਨਾਂ ਦੀ, ਜਿਨ੍ਹਾਂ ਨੇ ਲਗਾਤਾਰ ਸਾਨੂੰ ਵੱਡੀ ਹਾਂਜੀ ਪਿੰਡ ਗੁਰਸਰਾ ਜੀ,
ਹਰਿੰਦਰ।
ਬਹੁਤ ਧੰਨਵਾਦੀ ਆ ਵੀਰ ਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਹ ਇੱਕ ਮਿੰਟ, ਉਹ ਡੇਰੇ ਵਾਲੇ ਨੂੰ ਦੇਖੋ ਜੀ, ਆਹ ਕਲੱਬ ਵੱਲੋਂ ਗੁਰਦੁਆਰਾ ਸਾਹਿਬ
ਹਾਂਜੀ, ਗੁਰਦੁਆਰਾ ਸਾਹਿਬ ਨੂੰ ਸਨਮਾਨ ਚਿੰਨ੍ਹ ਹੈ ਜੀ, ਗੁਰੂ
ਅਸੀਂ
ਸਨਮਾਨ ਚਿੰਨ੍ਹ ਲੈਂਦੇ ਹੋਏ ਸਾਡੇ ਕੋਲੋਂ ਬਹੁਤ ਧੰਨਵਾਦ। ਹਾਂਜੀ
ਉਹ ਫੜੋ ਮੈਂ, ਤੁਸੀਂ ਕੱਲੇ ਕੱਲੇ ਨੂੰ ਬੋਲੀ ਜਾਓ, ਕੋਈ ਬੰਦਾ ਰਹਿ ਨਾ ਜਾ।
ਬਲਵੀਰ ਸਿੰਘ ਭੁੱਟਾ, ਬਲਵੀਰ ਸਿੰਘ।
ਵੀਰ ਮੇਰੇ ਕਿਸੇ ਨੇ ਹਰਿੰਦਰ ਲਿਆਈ ਪੁੱਤ ਬੁਲਾ ਕੇ ਇਹਨਾਂ ਨੂੰ।
ਹਾਂਜੀ, ਹਰਜਿੰਦਰ ਜੀ।
ਆਓ ਜੀ, ਹੁਣ
ਹੂੰ
ਨੇੜੇ ਹੋ ਗਏ, ਇੱਧਰ ਦੇਖੀ ਚਲੋ।
ਚੱਲ ਲਿਖੀ ਲਿਖੀ ਜਾਈ ਗੱਲ।
ਆਈ ਜਾਓ ਭਾਈ, ਆਈ ਜਾਓ, ਆਈ ਜਾਓ, ਆਈ ਜਾਓ। ਮੱਲੂ ਨਾਰਾਜ਼ ਨਹੀਂ ਕਿਸੇ ਨੇ ਹੋ ਕੇ ਜਾਣਾ, ਬਹੁਤ ਸਮਾਨ ਆ, ਲੈ ਕੇ ਜਾਇਓ ਮੰਗ ਕੇ, ਕੋਈ ਡਰ ਨਹੀਂ ਹੈਗਾ ਇੱਥੇ।
ਹੈਪੀ ਬਈ ਹੈਪੀ,
ਆਹ ਫੜ।
ਲਿਖੀ ਜਾਈ,
ਹੈਪੀ
ਬਲਵੀਰ ਬਲਵੀਰ ਬਲਵੀਰ,
ਖੜ ਜਾ,
ਹਰਪ੍ਰੀਤ ਮਹਿੰਦਰ,
ਲੈ ਫੜ, ਲੈ ਫੜ, ਲੈ ਫੜ।
ਆਈ ਜਾਓ ਮੱਲ, ਆਈ ਜਾਓ, ਆਈ ਜਾਓ, ਦੋ ਦੋ।
ਜੋਗਿੰਦਰ,
ਉਹ ਜਗੋ ਨਾ ਹਰਿੰਦਰ, ਜਗੋ ਨਾ ਪੁੱਤ।
ਗੁਰਿੰਦਰ, ਲੈ ਫੜ।
ਹਾਂ ਬਈ ਮਲਕੀਤ ਸਿੰਘ,
ਤੂੰ ਉਹਨਾਂ ਗੱਪੇ ਸਾੜਿਆ ਨਹੀਂ ਨਹੀਂ।
ਬਾਬਾ ਜੀ ਆ ਗਏ ਪਹਿਲਾਂ, ਬਾਬਾ ਜੀ ਨੂੰ, ਬਾਬਾ ਜੀ ਆ ਗਏ,
ਮਲਕੀਤ ਸਿੰਘ ਜੀ, ਮਲਕੀਤ ਸਿੰਘ।
ਬਾਬਾ ਜੀ ਦੇ ਨਾਲੇ ਆ ਜਾ, ਕੋਈ ਨਹੀਂ, ਬਾਬਾ ਜੀ ਆ ਗਏ ਪਹਿਲਾਂ, ਆ ਜਾਓ ਤੁਸੀਂ।
ਇਧਰੋਂ ਕੱਢੀ ਹੋਰ ਬਲਵੀਰ, ਫੜਾਈ। ਨਹੀਂ ਨਹੀਂ ਨਹੀਂ, ਇਹ ਨਹੀਂ, ਫੇਰ
ਹਾਂਜੀ
ਹਾਂਜੀ,
ਉਹ ਨਹੀਂ
ਸੋਨਿਆ।
ਆਪਣੇ ਅੰਦਰ ਆਪਾਂ ਨੂੰ
ਦੇਖਿਓ ਜੀ ਸਾਹਮਣੇ।
ਮਲਕੀਤ ਸਿੰਘ ਜੀ ਆਓ।
ਮਲਕੀਤ ਸਿੰਘ ਡਾਕਟਰ।
ਹਾਂਜੀ,
ਇੱਕ ਮਿੰਟ ਜੀ, ਇੱਧਰ ਦੇਖੋ ਜੀ।
ਆਹ ਗੁਰਦੁਆਰਾ ਸਾਹਿਬ ਚ ਰੱਖਣੀ ਜੀ, ਦਰਬਾਰ ਸਾਹਿਬ ਚ। ਹਾਂ, ਅਸੀਂ ਇੱਕ ਇੱਕ ਹੋਰ ਕਰਵਾ ਕੇ ਦੇਵਾਂਗੇ ਨਾਲ ਜੀ। ਹਾਂ, ਫਿਰ ਇੱਕ ਮਲਕੀ
ਹਾਂਜੀ, ਮਲਕੀਤ ਸਿੰਘ ਜੀ ਆਓ।
ਟਰਾਫੀ ਕੱਢ ਥੱਲੋਂ, ਦੇਖੀ ਬੜੇ ਮਾਰੀ।
ਹਰਜੀਤ
ਹਰਿੰਦਰ ਬਈ ਹਰਿੰਦਰ।
ਵੀਰ ਜੀ ਬਹਿ ਜਾਓ, ਵੀਰ ਜੀ ਬਹਿ ਜਾਓ।
ਲਿਆ ਵੀ ਲਿਆ, ਉਹਨਾਂ ਨੂੰ ਬੁਲਾ ਕੇ ਲਿਆਈ ਮਾੜਾ ਜਿਹਾ ਗੋਲਫ। ਲਿਆ ਭਾਈ, ਲਿਆ, ਲਿਆਈ ਜਾ, ਇੱਧਰ ਲਿਆ, ਲਿਆਈ ਜਾ, ਲਿਆਈ ਜਾ। ਬੋਲੀ ਜਾਓ ਕਹਾਂ, ਬੋਲੀ ਜਾ, ਬੋਲੀ ਜਾ।
ਦੇਖਿਓ ਜੀ ਸਾਹਮਣੇ,
ਲਿਆ ਭਾਈ, ਬੋਲ ਅੱਗੇ। ਅਰੇ ਹਰਜੀਤ ਆ ਜਾਓ ਤੁਸੀਂ, ਆ ਜਾਓ, ਆਪੇ ਆ ਜਾਓ। ਖੜ ਜਾ ਖੜ ਜਾ, ਇਹਨਾਂ ਨੂੰ ਖੜ ਜਾ, ਆਪਾਂ ਕਰ ਲਈਏ।
ਹਾਂ ਬਈ ਹਰਜੀਤ ਬਈ,
ਹਰਿੰਦਰ, ਅਮਨੀ ਹੋ ਲਿਆ।
ਤੂੰ ਇਕੱਲਾ ਹੀ ਆ, ਬਾਕੀ ਆ ਜਾਓ ਯਾਰ, ਤੂੰ ਆ ਜਾ, ਕਿਉਂ ਇੱਥੇ
ਲਾਲ
ਹਰਿੰਦਰ।
ਐ ਨਹੀਂ। ਲਿਆ ਬਈ, ਲਿਆ, ਇਹਨਾਂ ਲਿਆ ਪੂਰੀ ਦੇ ਭਾਈ, ਓਏ ਆ ਪੂਰੀ ਆ ਦੇ, ਪੂਰੀਆਂ ਦੋ ਦੇ ਦੇ।
ਹਾਂਜੀ ਹਾਂਜੀ,
ਲਓ ਜੀ, ਇੱਕ ਮਿੰਟ ਹਰਜੀਤ, ਰਹਿਣ ਧਿਆਨ ਨਾਲ ਮੈਨੂੰ ਦੇਖ
ਦੇਖੋ ਜੀ ਸਾਹਮਣੇ।
ਲਿਓ, ਇੱਕ ਫੜਾ ਭਾਈ।
ਹਾਂ, ਲੈ ਜਸਪ੍ਰੀਤ ਬਾਅਦ ਚ। ਹਾਂ, ਖੜੋ ਖੜੋ। ਜੱਸਾ, ਗੁਰਪ੍ਰੀਤ ਆ ਜਾ ਉਰੇ, ਉਰੇ ਆ, ਉਰੇ ਆ।
ਗਾਹਾਂ ਨੂੰ ਹੁਣ ਡੇਢਾ ਜ਼ੋਰ ਮਾਰਨਾ ਇਹਦੇ ਨੂੰ।
ਹਾਂਜੀ, ਆ ਵੀ ਇੱਧਰ ਆ ਜਾ।
ਇਹ ਗੱਲ ਨਹੀਂ
ਕੌਣ?
ਸੋਹਣ ਸਿੰਘ ਜਲਦੀ ਆ ਭਾਈ,
ਆ ਜਾ ਬਈ, ਆ ਜਾ, ਆ ਜਾ, ਆ ਜਾ, ਕੋਈ ਨਹੀਂ, ਆ ਜਾ। ਉਹ ਕੋਈ ਗੱਲ ਨਹੀਂ, ਆ ਜਾ ਤੂੰ ਤਾਂ ਕਰ।
ਸੋਹਣ ਸਿੰਘ। ਚਲੋ
ਚੱਲ ਵੀ
ਲਾਲ ਦੀਨ
ਹਰੀਦਾਸ ਜੀ,
ਆ ਜਾਓ, ਬੋਲੀ ਜਾ।
ਲਾਲਦੀਨ ਜੀ, ਤੁਸੀਂ ਵੀ ਪਹੁੰਚੋ।
ਕੋਈ ਨਹੀਂ, ਕੋਈ ਨਹੀਂ।
ਕਸ਼ਮੀਰਾ ਸਿੰਘ ਜੀ, ਕਸ਼ਮੀਰਾ ਸਿੰਘ ਪਾਣੀ ਦੀ ਸੇਵਾ ਕੀਤੀ ਹੈ ਜੀ ਨੇ, ਕਸ਼ਮੀਰਾ ਸਿੰਘ।
ਹਰਿੰਦਰ, ਉਹ ਭਾਈ ਇੱਧਰ ਦੇਖੀ ਜਾਓ, ਕੋਈ ਬੰਦਾ ਰਹਿ ਨਾ ਜਾਵੇ।
ਹਾਂ ਬਈ
ਮਨੀਆ ਮਨੀਆ ਆ ਵੀ
ਮਨਪ੍ਰੀਤ ਮਣੀਆਂ,
ਮਨੀਆ।
ਦੇਖੋ ਜੀ ਸਾਹਮਣੇ,
ਉਹ ਹਰਜੀਤ,
ਹੋਰ ਨਹੀਂ ਕੁਛ ਲੈ ਲੈ ਫੜ
ਹਰਜੀਤ ਨੂੰ ਬੋਲੋ ਬਈ, ਬੋਲੋ। ਉਹ ਤੁਸੀਂ ਬਲਵੀਰ ਸਿੰਘ, ਬਲਵੀਰ,
ਬਲਵੀਰ ਸਿੰਘ ਜੀ ਆਓ ਜੀ ਆਓ।
ਉਹ ਹਰਜਿੰਦਰ, ਹਰਜਿੰਦਰ ਧਿਆਨ ਰੱਖੋ ਮਾੜਾ, ਮੈਂ ਆਪਣੇ ਬਾਬੇ ਨੂੰ ਧਿਆਨ ਰੱਖੋ। ਉਰੇ
ਹਾਂ ਬਈ ਇੱਧਰ
ਆ ਬਲਵੀਰ ਸਿੰਘ ਨੂੰ ਦੇ ਦਿਓ।
ਦੇਖੋ ਜੀ ਸਾਹਮਣੇ,
ਬਲਵੀਰ ਸਿੰਘ ਨੂੰ ਫੜ।
ਬਈ ਅਮਨਦੀਪ ਬਹੁਤ ਸੇਵਾ ਕੀਤੀ ਹੈ ਇਸਨੇ।
ਉਹ ਲਿਆ ਜਿਹੜੇ ਨੂੰ ਹੈਗਾ।
ਹਾਂਜੀ
ਦੇਖੋ ਜੀ ਸਾਹਮਣੇ ਅੰਕਲ ਜੀ।
ਮਾਟਰੀ
ਆ ਲੈ ਫੜ, ਕੋਈ ਨਹੀਂ।
ਜਸਵੀਰ ਸਿੰਘ ਜੀ,
ਆ ਲੰਗਰ ਵਾਲੇ ਬੋਲੋ, ਦਰਸ਼ੀ ਬੋਲੋ ਯਾਰ, ਬੋਲੋ।
ਹਾਂਜੀ ਦਰਸ਼ਨ ਸਿੰਘ ਬਈ, ਦਰਸ਼ਨ ਸਿੰਘ
ਪ੍ਰਧਾਨ ਜੀ
ਪ੍ਰਧਾਨ ਨੇ ਜੀ ਇੱਥੇ ਦੇ, ਦਰਸ਼ਨ ਸਿੰਘ ਜੀ ਉਹ ਵੀ ਪਹੁੰਚਣ ਵਾਲੇ। ਰਣਜੀਤ ਸਿੰਘ ਜੀ,
ਫੜ, ਉਹ ਕੁਛ ਨਹੀਂ।
ਲੈ ਫੜ।
ਹਾਂਜੀ
ਬਹੁਤ ਸਮਾਨੋਂ ਦੇਣੀ ਹੈ।
ਹਾਂ ਵੀ ਦਰਸ਼ਨ ਸਿੰਘ, ਦਰਸ਼ਨ ਸਿੰਘ ਦੀ ਵੀ ਇਹਨਾਂ ਨੂੰ ਬਣਾਓ।
ਸਤਨਾਮ ਟੈਂਟ ਹਾਊਸ ਆ ਮੂਵੀ ਵਾਲੇ ਵੀ ਰਹਿੰਦੇ ਨੇ,
ਸਤਨਾਮ ਟੈਂਟ ਹਾਊਸ, ਸਤਨਾਮ ਜੀ
ਮੂਵੀ ਵਾਲੇ ਵੀ ਰਹਿੰਦੇ ਨੇ ਇੱਧਰ ਤਿੰਨੇ।
ਫੜਾਓ ਜੀ ਸਤਨਾਮ।
ਚਾਰ ਉਹਨਾਂ ਨੇ ਲੈ ਕੇ ਜਾਣੀ ਅੱਜ ਲੱਭ ਵਾਲਿਆਂ ਨੇ, ਉਹਨਾਂ ਨੇ ਆਉਣਾ ਕਹਿੰਦੇ ਨੇ।
ਆ ਮੇਰੀ ਖਿੱਚ ਵੀ ਦਿੱਤੀ।
ਚੈਨਲ ਵਾਲਾ
ਆ ਜਾ ਵੀਰੇ, ਆਪ ਕੈਮਰਾ ਫੜ ਲੈ ਮਾੜਾ ਜਾ ਕੇ।
ਕਿੰਨੇ ਨੇ?
ਲਿਆ ਜੀ, ਲਿਆ।
ਹਾਂਜੀ
ਟੈਂਟਾਂ ਨੇ ਦੇਤਾ।
ਹਾਂਜੀ
ਆ ਬੈਟਰੀ
ਹੋ ਗਿਆ, ਹੋ ਗਿਆ।
ਡੇਢ ਤੱਕ ਸਾਊਂਡ ਵਾਲੇ ਦਾ ਹੋ ਗਿਆ।
ਹਾਂ ਉਹ ਵੀ ਪਾ
ਉਹ ਨਹੀਂ, ਉਹ
ਆ ਮੁੰਡੇ ਨੂੰ ਦੋ ਵੀ, ਇਹਨਾਂ ਨੂੰ ਦੋ।
ਪਹੁੰਚੋ ਜੀ। ਕਸ਼ਮੀਰਾ ਸਿੰਘ ਜੀ ਮਿੱਠਾ,
ਚਲੋ ਜੀ, ਚਲੋ ਜੀ ਭੀੜੇ, ਉਹ ਭੀੜੇ ਨੂੰ
ਹਾਂਜੀ
ਵੀਰੇ ਆ ਜਾ।
ਗੁੱਪਾ।
ਗੁੱਪੇ ਨੂੰ ਦੇ ਦਿਓ।
ਆ ਬਾਈ
ਮੈਂ ਸਾਰੇ ਪ੍ਰਬੰਧਕ ਕਮੇਟੀ ਦਾ, ਸਾਰੇ ਪਿੰਡ ਵਾਲੇ ਨਗਰ ਨਿਵਾਸੀਆਂ ਦਾ ਆਪਣੇ ਵੱਲੋਂ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। 3 ਦਿਨ ਤੋਂ ਹੁਣ ਪੂਰਾ ਸਹਿਯੋਗ ਦਿੱਤਾ, ਸਵਾ ਮਹੀਨਾ ਪਹਿਲਾਂ ਹੋ ਗਿਆ, ਮੁੰਡਿਆਂ ਨੇ ਬਹੁਤ ਸਹਿਯੋਗ ਦਿੱਤਾ। ਮੈਂ ਇਹਨਾਂ ਨੂੰ ਕਹਿਣਾ ਵੀ ਅੱਗੇ ਵਾਸਤੇ ਸਾਰੇ ਵੱਧ ਚੜ੍ਹ ਕੇ ਹਿੱਸਾ ਲਓ, ਸਾਰੇ ਹੀ ਸਹਿਯੋਗ ਦੀ ਲੋੜ ਆ। ਜੇ ਕੋਈ ਬੰਦਾ ਰਹਿ ਗਿਆ ਹੋਵੇ ਸਨਮਾਨ ਚਿੰਨ੍ਹ ਲੈਣ ਤੋਂ, ਉਹ ਮੰਗ ਕੇ ਲੈ ਸਕਦਾ, ਆਪਣੇ ਪਿੰਡ ਦਾ ਕੰਮ ਆ, ਕਿਸੇ ਨੂੰ ਕੋਈ ਨਾਰਾਜ਼ ਹੋਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।